ਗਰਮੀ ਦੇ ਹਿਸਾਬ ਨਾਲ ਹਜੇ ਕਿਤੇ ਲੱਗਦਾ ਕਿ ਥੋੜ੍ਹੀ ਕਮੀ ਹੈਗੀ ਆ। ਕੋਈ ਪਾਣੀ, ਠੰਡਾ ਪਾਣੀ ਦੀ ਫੈਸਿਲਿਟੀ ਹੋਣੀ ਚਾਹੀਦੀ ਉਹਨਾਂ ਨੂੰ, ਪੇੜ ਪੌਦੇ ਹੋਣੇ ਚਾਹੀਦੇ ਆ। ਅਗਰ ਇੱਥੇ ਪੰਛੀ ਜਾਂ ਜਾਨਵਰ ਦੇਖਣ ਯੋਗ ਵਧਾਏ ਜਾਣ ਤੇ ਇੱਥੇ ਕਾਫੀ ਲੋਕੀ ਜਿਹੜੇ ਹੋਰ ਵਿਜ਼ਿਟ ਕਰ ਸਕਦੇ ਆ ਤੇ ਇੱਕ ਵਧੀਆ ਅਟਰੈਕਸ਼ਨ ਬਣ ਸਕਦਾ।
ਪੂਰੇ ਉੱਤਰ ਭਾਰਤ ਵਿੱਚ ਭਿਆਨਕ ਗਰਮੀ ਪੈ ਰਹੀ ਹੈ, ਜਿਸ ਨਾਲ ਇਨਸਾਨਾਂ ਦੇ ਨਾਲ ਨਾਲ ਜੀਵ-ਜੰਤੂ ਵੀ ਬੇਵਸ ਨਜ਼ਰ ਆ ਰਹੇ ਹਨ। ਜੀਵ-ਜੰਤੂ ਅਤੇ ਜਾਨਵਰਾਂ ਨੂੰ ਗਰਮੀ ਤੋਂ ਬਚਾਉਣ ਦੇ ਲਈ ਲੁਧਿਆਣਾ ਦੇ ਚਿੜੀਆ ਘਰ ਵਿੱਚ ਵਿਸ਼ੇਸ਼ ਇੰਤਜ਼ਾਮ ਕੀਤੇ ਗਏ ਹਨ, ਜਿਸ ਤੋਂ ਇਹਨਾਂ ਜੀਵ-ਜੰਤੂਆਂ ਨੂੰ ਗਰਮੀ ਤੋਂ ਰਾਹਤ ਮਿਲ ਸਕੇ। ਜੀਵ-ਜੰਤੂਆਂ ਨੂੰ ਗਰਮੀ ਤੋਂ ਰਾਹਤ ਦੇਣ ਦੇ ਲਈ ਠੰਡੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਹੈ, ਜਿੱਥੇ ਠੰਡੇ ਪਾਣੀ ਦੇ ਸਹਾਰੇ ਗਰਮੀ ਤੋਂ ਰਾਹਤ ਪਾ ਰਹੇ ਹਨ। ਲੁਧਿਆਣਾ ਚਿੜੀਆ ਘਰ ਦੇ ਇੰਚਾਰਜ ਨਰਿੰਦਰ ਸਿੰਘ ਦਾ ਕਹਿਣਾ ਹੈ ਕਿ ਗਰਮੀ ਤੋਂ ਜੀਵ-ਜੰਤੂਆਂ ਨੂੰ ਰਾਹਤ ਦੇਣ ਦੇ ਲਈ ਉਹਨਾਂ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਹਨ।
ਮੇਰਾ ਨਾਮ ਨਰਿੰਦਰ ਸਿੰਘ ਆ, ਮੈਂ ਇੰਚਾਰਜ ਲੁਧਿਆਣਾ ਚਿੜੀਆ ਘਰ ਆ। ਗਰਮੀਆਂ ਨੂੰ ਮੁੱਖ ਰੱਖਦੇ ਹੋਏ ਜੀ, ਜਿਸ ਤਰ੍ਹਾਂ ਇਸ ਵਾਰ ਗਰਮੀ ਕਾਫੀ ਜ਼ਿਆਦਾ ਪੈ ਰਹੀ ਆ, ਜਿਹੜੇ ਸਾਡੇ ਕੋਲੇ ਕਾਰਨੀਵਰਸ ਨੇ, ਉਹਨਾਂ ਲਈ ਅਸੀਂ ਨਾਈਟ ਸ਼ੈਲਟਰ ਦੇ ਵਿੱਚ ਕੂਲਰ ਵਗੈਰਾ ਦਾ ਪ੍ਰਬੰਧ ਕੀਤਾ ਹੋਇਆ ਅਤੇ ਉਹਨਾਂ ਦੇ ਆਊਟਡੋਰ ਇਨਕਲੋਜ਼ਰ ਦੇ ਵਿੱਚ ਜਿਹੜੇ ਨੀਡ ਦੇ ਹਿਸਾਬ ਨਾਲ ਗਰੀਨ ਨੈਟ ਵਗੈਰਾ ਅਤੇ ਉਹਨਾਂ ਨੂੰ ਸ਼ਾਵਰ ਵਗੈਰਾ ਦਿੱਤੇ ਹੋਏ ਨੇ ਜੀ, ਅਤੇ ਜਿਨ੍ਹਾਂ ਨਾਲ ਕਿ ਉਹ ਇਨਕਲੋਜ਼ਰ ਦਾ ਟੈਂਪਰੇਚਰ ਕੂਲ ਡਾਊਨ ਰਹੇ ਥੋੜ੍ਹਾ, ਮਾਈਨਸ 'ਚ ਆ ਜਾਵੇ ਟੈਂਪਰੇਚਰ।
ਮੇਨ ਸਰ, ਕਿਹੜੇ ਕਿਹੜੇ ਤੁਹਾਡੇ ਕੋਲ ਹੈਗੇ ਇਸ ਟਾਈਮ ਜਾਨਵਰ ਤੁਹਾਡੇ ਉੱਥੇ ਹੈਗੇ?
ਸਾਡੇ ਕੋਲ ਜੀ ਟਾਈਗਰ ਆ, ਲੈਪੜ ਆ, ਸਾਂਬਰ ਆ, ਬਾਰਕਿੰਗ ਡੀਅਰ ਆ, ਬਲੈਕ ਬੱਕ ਆ। ਬਰਡਸ ਦੇ ਸਾਡੇ ਕੋਲ ਸਪੀਸੀਜ਼ ਨੇਗੀਆਂ, ਜਿਹਦੇ ਵਿੱਚ ਸਾਡੇ ਕੋਲੇ ਡਵ ਨੇਗੀਆਂ, ਸਿਲਵਰ ਫੀਜ਼ੈਂਟ ਨੇਗੇ, ਪੈਰਟ ਨੇਗੇ, RJF ਆ ਸਾਡੇ ਕੋਲੇ, ਚਾਕੋਰ ਆ। ਇਸ ਤਰ੍ਹਾਂ ਸਾਡੇ ਕੋਲੇ ਐਨੀਮਲਸ ਆ।
ਸਰ, ਕੀ ਪ੍ਰੀਕੌਸ਼ਨ ਤੁਸੀਂ ਵਰਤ ਰਹੇ ਹੋ, ਫਿਊਚਰ ਕੋਈ ਪਲੈਨਿੰਗ ਕੋਈ ਚੱਲਦੀ ਪਈ ਹੋਵੇ ਕੁਛ ਹੋਰ?
ਜਿਹੜਾ ਤਾਂ ਜੀ ਗਰਮੀਆਂ ਤੋਂ ਜਿਹੜੀ ਪ੍ਰੀਕੌਸ਼ਨਸ ਅਸੀਂ ਮਤਲਬ ਇਹਤਿਆਤ ਵਰਤ ਰਹੇ ਹਾਂ ਕਿ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਕੋਸ਼ਿਸ਼ ਕਰਦੇ ਹਾਂ ਵੀ ਐਨੀਮਲਸ ਨੂੰ ਜਿਹੜੇ ਡਾਕਟਰ ਤੋਂ ਦੁਆਰਾ ਗਲੂਕੋਸ ਵਗੈਰਾ ਰਿਕਮੈਂਡ ਕੀਤਾ ਅਸੀਂ, ਉਹ ਟਾਈਮ 'ਤੇ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰੀਏ ਅਤੇ ਤਾਂ ਕਿ ਉਹਨਾਂ ਨੂੰ ਹੀਟ ਸਟ੍ਰੋਕ ਨਾ ਲੱਗੇ। ਅਤੇ ਬਾਕੀ ਜਿਹੜੇ ਬਰਡਸ ਨੇ, ਉਹਨਾਂ ਨੂੰ ਅਸੀਂ ਪ੍ਰੋਪਰ ਉਹਨਾਂ ਦੇ ਇਨਕਲੋਜ਼ਰਾਂ ਦੇ ਵਿੱਚ ਸਪਰੇਅ ਵਗੈਰਾ, ਪਾਣੀ ਦੀ ਛਿੜਕਾਅ ਵਗੈਰਾ ਪ੍ਰੋਪਰ ਕਰੀਦਾ ਕਿ ਉਹਨਾਂ ਦਾ ਜਿਹੜਾ ਟੈਂਪਰੇਚਰ ਡਾਊਨ ਰਹੇ, ਤਾਂ ਕਿ ਕਿਸੇ ਵੀ ਜਾਨਵਰ ਨੂੰ ਕਿਸੇ ਵੀ ਗਰਮੀ ਤੋਂ ਰਾਹਤ ਮਿਲੇ।
ਤੇ ਪਬਲਿਕ ਵਾਸਤੇ ਕੋਈ ਇੰਸਟਰਕਸ਼ਨ ਦਿੱਤੀ ਹੋਵੇ ਤੁਸੀਂ, ਪਬਲਿਕ ਇੱਥੇ ਆ ਕੇ ਵਿਜ਼ਿਟ?
ਪਬਲਿਕ ਨੂੰ ਅਸੀਂ ਜਦੋਂ ਆਉਂਦੀ ਆ, ਉਹਨੂੰ ਇਸ ਇੰਸਟਰਕਸ਼ਨ ਦਿੰਦੇ ਹਾਂ ਕਿ ਐਨੀਮਲਸ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਐਨੀਮਲਸ ਜਿਹੜੇ ਅਸੀਂ ਜਦੋਂ ਸ਼ਾਮ ਦਾ ਟਾਈਮ ਹੈ, ਜਿਹੜੇ ਕਾਰਨੀਵੋਰਸ ਅਸੀਂ ਟਾਈਮ 'ਤੇ ਬੰਦ ਕਰ ਲੈਂਦੇ ਹਾਂ ਅਤੇ ਕੋਸ਼ਿਸ਼ ਕਰਨ ਉਹ ਚਿੜੀਆ ਘਰ ਦੇ ਵਿੱਚ ਇਨ ਟਾਈਮ ਆ ਕੇ ਉਹ ਐਨੀਮਲਸ ਨੂੰ ਦੇਖਣ, ਤਾਂ ਕਿ ਅਸੀਂ ਉਹਨਾਂ ਨੂੰ ਇਨ ਟਾਈਮ ਦੇ ਉੱਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਸ਼ੈਲਟਰ ਦੇ ਵਿੱਚ, ਨਾਈਟ ਸ਼ੈਲਟਰ ਦੇ ਵਿੱਚ ਉਹਨਾਂ ਨੂੰ ਅਸੀਂ ਮੂਵ ਕਰਵਾ ਸਕੀਏ।
ਸਰ, ਲੋਕਾਂ ਦਾ ਕਿੱਦਾਂ ਰਿਸਪੌਂਸ ਮਿਲ ਰਿਹਾ?
ਹਾਂ, ਲੋਕਾਂ ਦਾ ਸਰ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਵੀ ਥੋੜ੍ਹਾ ਜਿਹਾ ਵਿਜ਼ਟਰ ਦੀ ਥੋੜ੍ਹੀ ਜਿਹੀ ਕਾਊਂਟਿੰਗ ਘਟੀ ਆ, ਬਟ ਜਿਸ ਤਰ੍ਹਾਂ ਹੁਣ ਲੈਪਰਡ ਸਾਡੇ ਕੋਲ ਨਵਾਂ ਆਇਆ ਪੇਅਰ, ਉਹਦੇ ਨਾਲ ਸਾਡਾ ਸਕੋਪ ਥੋੜ੍ਹਾ ਜਿਹਾ ਵਿਜ਼ਟਰ ਦਾ ਸਾਡਾ ਫੁੱਟਫਾਲ ਥੋੜ੍ਹਾ ਇਨਕਰੀਜ਼ ਹੋਇਆ।
ਤੇ ਫਿਊਚਰ 'ਚ ਸਰ ਕੋਈ ਨਵਾਂ ਐਡ ਕਰ ਰਹੇ ਹੋ?
ਫਿਊਚਰ ਦੇ ਵਿੱਚ ਸਾਡਾ ਜੀ ਘੜਿਆਲ ਦਾ ਸਾਡੀ ਪ੍ਰਪੋਜ਼ਲ ਆ ਵੀ ਅਸੀਂ ਘੜਿਆਲ ਨੂੰ ਜਲਦੀ ਮੈਂਡ ਕਰੀਏ ਅਤੇ ਜਦੋਂ ਹੀ ਉਹਦਾ ਪਿੰਜਰਾ ਬਣ ਜਾਏਗਾ ਤਾਂ ਉਹ ਜਲਦੀ ਤੋਂ ਜਲਦੀ ਲੁਧਿਆਣਾ ਵਾਸੀਆਂ ਵਾਸਤੇ।
ਇਸ ਮੌਕੇ ਤੇ ਚਿੜੀਆ ਘਰ ਵਿੱਚ ਆਏ ਸੈਲਾਨੀਆਂ ਦਾ ਕਹਿਣਾ ਹੈ ਕਿ ਚਿੜੀਆ ਘਰ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਗਏ ਹਨ, ਮਗਰ ਉਹ ਥੋੜ੍ਹੇ ਹਨ, ਹੋਰ ਜ਼ਿਆਦਾ ਇੰਤਜ਼ਾਮ ਕਰਨੇ ਚਾਹੀਦੇ ਹਨ।
ਹਾਂ, ਮੇਰਾ ਨਾਮ ਜਤਿੰਦਰ ਹੈ ਤੇ ਆਪਾਂ ਵੈਸੇ ਬੱਚਿਆਂ ਨੂੰ ਘੁੰਮਣੇ ਆਏ ਸੀ ਦੇਖਣ ਜੂ। ਤੇ ਜੂ में देखिए, ਏਰੀਆ ਵਾਈਜ਼ ਦੇਖਿਆ ਜਾਏ ਤਾਂ ਕਾਫੀ ਬੜਾ ਹੈ। ਅਗਰ ਇੱਥੇ ਪੰਛੀ ਜਾਂ ਜਾਨਵਰ ਦੇਖਣ ਯੋਗ ਵਧਾਏ ਜਾਣ ਤਾਂ ਇਹ ਇੱਥੇ ਕਾਫੀ ਲੋਕ ਜਿਹੜੇ ਹੋਰ ਵਿਜ਼ਿਟ ਕਰ ਸਕਦੇ ਆ ਅਤੇ ਇੱਕ ਵਧੀਆ ਅਟਰੈਕਸ਼ਨ ਬਣ ਸਕਦਾ।
ਪ੍ਰਬੰਧ ਕਿਹੋ ਜਿਹੇ ਲੱਗੇ ਤੁਹਾਨੂੰ?
ਪ੍ਰਬੰਧ ਜਿੱਦਾਂ ਇੱਕ ਹਾਲੇ ਇੱਥੇ ਜੀਵ ਜੰਤੂ ਹੈਗੇ, ਉਹਦੇ ਹਿਸਾਬ ਨਾਲ ਠੀਕ ਆ, ਲੇਕਿਨ
ਜਿੰਨੀ ਗਰਮੀ ਪੈ ਰਹੀ ਹੈ, ਲੱਗ ਰਿਹਾ ਵੀ ਗਰਮੀ ਤੋਂ ਰਾਹਤ ਜਾਂ
ਗਰਮੀ ਦੇ ਹਿਸਾਬ ਨਾਲ ਹਜੇ ਕਿਤੇ ਲੱਗਦਾ ਕਿ ਥੋੜ੍ਹੀ ਕਮੀ ਹੈਗੀ ਆ। ਕੋਈ ਪਾਣੀ, ਠੰਡਾ ਪਾਣੀ ਦੀ ਫੈਸਿਲਿਟੀ ਹੋਣੀ ਚਾਹੀਦੀ ਉਹਨਾਂ ਨੂੰ, ਪੇੜ ਪੌਦੇ ਹੋਣੇ ਚਾਹੀਦੇ ਆ,
ਹੂੰ
ਥੋੜ੍ਹੀ ਗਰੀਨਰੀ ਹੋਵੇ ਤਾਂ ਵਧੀਆ, ਅਤੇ ਥੋੜ੍ਹੇ ਹੋਰ ਪੰਛੀ ਜਾਨਵਰ ਵਧਾਉਣ, ਸਭ ਤੋਂ ਵਧੀਆ ਤਾਂ ਇਹੀ ਆ।
ਹੂੰ।
ਪਬਲਿਕ ਆਊਗੀ, ਅਟਰੈਕਸ਼ਨ ਵਧੂਗਾ ਤਾਂ ਇੱਥੇ ਫੈਸਿਲਿਟੀਆਂ ਵਧਣਗੀਆਂ ਨਾ, ਮੇਨ ਤਾਂ ਇਹੀ ਆ।
ਕੀ ਲੱਗ ਰਿਹਾ, ਪਬਲਿਕ ਆ ਰਹੀ ਹੈ ਹਾਲੇ?
ਪਬਲਿਕ ਆਉਂਦੀ ਆ, ਮੈਂ ਸੈਕਿੰਡ ਟਾਈਮ ਆਇਆ, ਸ਼ਾਮ ਨੂੰ ਹੋਰ ਆਉਂਦੀ ਪਬਲਿਕ, ਪਬਲਿਕ ਤਾਂ ਆਉਂਦੀ ਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਪਬਲਿਕ ਜਿਸ ਸੋਚ ਲਈ ਆਉਂਦੀ ਹੈ ਜੂ ਦੇਖਣ, ਉਸ ਸੋਚ ਦੇ ਹਿਸਾਬ ਨਾਲ ਅਜੇ ਇੱਥੇ ਕੋਈ ਉਨੇ ਜਾਨਵਰ ਪੰਛੀ ਹੈ ਨਹੀਂ।
ਹੈ ਨਹੀਂ, ਮੈਂ ਲੋੜ ਹੈ ਕਰਨ ਦੀ।
ਹਾਂਜੀ, ਲੋੜ ਆ ਵਧਾਉਣ ਦੀ।
ਕੀ ਨਾਮ ਹੈ ਬੇਟਾ?
ਤੁਹਾਡਾ ਨਾਮ ਜੀ?
ਭਾਵਿਕਾ ਸੈਲੀ।
ਕਿੱਥੋਂ ਆਏ ਤੇ?
ਮੁੰਡੀਆਂ ਕਲਾਂ ਤੋਂ।
ਅੱਛਾ, ਤੇ ਕਿੱਥੇ? ਅੱਛਾ,
ਕਿੱਥੇ ਆਏ ਹੋ?
ਆਪਾਂ ਜ਼ੂ 'ਤੇ ਆਏ ਹਾਂ ਅੱਜ ਅਤੇ ਬਹੁਤ ਬਹੁਤ ਵਧੀਆ ਲੱਗਿਆ।
ਹਾਂਜੀ, ਕੀ ਦੇਖਿਆ?
ਹਿਰਨ ਦੇਖੇ, ਟਾਈਗਰ ਦੇਖਾਂਗੇ ਅੱਗੇ ਜਾ ਕੇ, ਮੋਰ ਵੀ ਦੇਖਾਂਗੇ। ਮਤਲਬ ਜਿਹੜੇ ਜਾਨਵਰ ਅਸੀਂ ਕਦੇ ਦੇਖੇ ਨਹੀਂ ਸੀ, ਉਹ ਦੇਖ ਰਹੇ ਹਾਂ।
ਹੂੰ।
ਅਤੇ ਹੋਰ ਵੀ ਥੋੜ੍ਹੇ ਜਿਹੇ ਵਧਾ ਦੇਣੇ ਚਾਹੀਦੇ ਕਿ ਹੋਰ ਨੌਲੇਜ ਮਿਲੇ ਸਾਨੂੰ।
ਓਕੇ।
ਜਿਵੇਂ ਗਰਮੀ ਬਹੁਤ ਪੈ ਰਹੀ ਹੈ, ਲੱਗ ਰਿਹਾ ਵੀ ਜਿਹੜੇ ਜਾਨਵਰ ਨੇ ਉਹਨਾਂ ਲਈ ਪ੍ਰਬੰਧ ਕੀਤੇ ਹੋਏ?
ਹਾਂ, ਕੀਤੇ ਹੋਏ ਆ। ਹੋਰ ਵੀ ਜੇ ਫੈਸਿਲਿਟੀਜ਼ ਦੇ ਸਕਦੇ ਆ ਉਹਨਾਂ ਨੂੰ ਤਾਂ ਦੇ ਸਕਦੇ ਨੇ।
ਹੂੰ।
ਬਾਕੀ ਬਹੁਤ ਵਧੀਆ ਚੀਜ਼ ਹੈ ਇਹ।
ਜਿਸ ਹਿਸਾਬ ਨਾਲ ਲੋਕੇਸ਼ਨ ਹੈ, ਉਹਦੇ ਹਿਸਾਬ ਨਾਲ ਇੱਥੇ ਹੋਰ
ਜਾਣਕਾਰੀ ਵੀ ਮਿਲਦੀ ਹੈ ਨਾ?
ਹਾਂ, ਜਾਣਕਾਰੀ ਬਿਲਕੁਲ ਮਿਲਦੀ ਆ, ਕਿਉਂਕਿ ਆਪਣੀ ਸਾਇੰਸ ਦੀ ਵੀ ਨੌਲੇਜ ਵੱਧਦੀ ਆ ਕਿ ਕਿਹੋ ਜਿਹੇ ਜਾਨਵਰਾਂ ਅਤੇ ਉਹਨਾਂ ਦੀ ਏਜ ਵਗੈਰਾ ਦੇ ਅਤੇ ਕਿਹੋ ਜਿਹੇ ਉਹਦੇ ਹੈਬਿਟਸ ਵਗੈਰਾ, ਉਹ ਸਾਰਾ ਕੁਛ ਦਾ ਪਤਾ ਲੱਗਦਾ।
ਵੱਧ ਸਕਦੇ।
ਮਤਲਬ ਬੱਚਿਆਂ ਨੂੰ ਆਉਣਾ ਚਾਹੀਦਾ।
ਹਾਂ, ਬਿਲਕੁਲ ਆਉਣਾ ਚਾਹੀਦਾ ਬੱਚਿਆਂ ਨੂੰ, ਇੱਥੇ ਵਿਜ਼ਿਟ ਕਰਨਾ ਚਾਹੀਦਾ ਆਪਣੇ ਪੇਰੈਂਟਸ ਨਾਲ, ਆਪਣੇ ਫਰੈਂਡਸ ਨਾਲ।
ਤੁਹਾਡਾ ਨਾਮ?
ਕਰਨ।
ਕਿੱਥੇ ਆਏ ਹੋ ਤੁਸੀਂ?
ਲੁਧਿਆਣੇ।
ਲੁਧਿਆਣੇ ਕਿਹੜੀ ਜਗ੍ਹਾ ਆਏ?
ਲੁਧਿਆਣੇ ਜ਼ੂ ਦੇਖਣ ਆਏ ਸੀ।
ਜੀ, ਅੱਛਾ, ਕੀ ਦੇਖਿਆ ਸੀ, ਕਿਹੋ ਜਿਹਾ ਲੱਗਿਆ?
ਅਤੇ ਦੇਖਣ 'ਚ ਤਾਂ ਵਧੀਆ ਲੱਗਿਆ। ਸ਼ੇਰ ਦੇਖੇ ਆ, ਇੱਧਰ ਬਾਰਾਂਸਿੰਗੇ ਦੇਖੇ, ਹਿਰਨ ਦੇਖਿਆ।
ਤੇ ਪ੍ਰਬੰਧ ਕਿਹੋ ਜਿਹੇ ਲੱਗੇ ਤੁਹਾਨੂੰ?
ਬਹੁਤ ਵਧੀਆ ਸੀ।
ਗਰਮੀ ਨੂੰ ਲੈ ਕੇ ਲੱਗਿਆ ਕਿ ਪ੍ਰਬੰਧ ਪੂਰੇ? ਗਰਮੀ ਕਾਫੀ ਪੈ ਰਹੀ ਹੈ ਨਾ।
ਗਰਮੀ ਤਾਂ ਬਹੁਤ ਪੈਣ ਡਈ ਆ।
ਹਾਂ, ਇੱਥੇ ਫਿਰ ਕਿਹੋ ਜਿਹਾ ਪ੍ਰਬੰਧ ਲੱਗੇ ਗਰਮੀ ਨੂੰ?
ਇੱਥੇ ਚਲੋ ਮਾੜੇ ਮੋਟੇ ਪੇੜ ਪੂੜ ਹੈਗੇ ਆ, ਛਾਂ ਵਾ, ਹਵਾ ਚੱਲਦੀ, ਵਧੀਆ ਚੱਲਦੀ ਹਵਾ।
ਤੇ ਜਾਨਵਰਾਂ ਲਈ ਦੇਖਿਆ ਪ੍ਰਬੰਧ ਕਿਹੋ ਜਿਹੇ ਲੱਗੇ?
ਜਾਨਵਰ ਵਾਸਤੇ ਵੀ ਛਾਂ ਬੈਠੇ ਪਏ, ਕਾਫੀ ਛਾਂ ਅੰਦਰ, ਪਾਣੀ ਪੂਣੀ ਹੈਗਾ ਵਾ।
ਜਿਵੇਂ ਬੱਤਖ ਵਗੈਰਾ ਪਾਣੀ ਦੇ ਵਿੱਚ?
ਹਾਂਜੀ, ਬੱਤਖ ਵੀ ਦੇਖੀ ਪਾਣੀ 'ਚ ਨਹਾਉਣ ਡਈ ਸੀ, ਵਧੀਆ ਸੀ।
ਵਧੀਆ ਲੱਗਿਆ।
ਠੀਕ ਹੈ, ਉੱਥੇ ਇਹ ਨਹੀਂ ਕਿ ਜਾਨਵਰ ਨੂੰ ਪਾਣੀ ਨਹੀਂ ਹੈ ਜਾਂ ਕੁਛ ਨਹੀਂ, ਸਾਰੇ ਪਾਸੇ ਪਾਣੀ ਹੈਗਾ ਵਾ।
ਯਾਨੀ ਕਿ ਘੁੰਮਣ ਵਾਸਤੇ ਠੀਕ ਹੈ ਜੀ?
ਘੁੰਮਣ ਵਾਸਤੇ ਬਹੁਤ ਵਧੀਆ ਭਾਅ ਜੀ, ਵਧੀਆ ਵਾ।
ਮੇਰਾ ਨਾਂ ਸੀਰਤ। ਅਸੀਂ ਆਹ ਟਾਈਗਰ ਸਫਾਰੀ ਆਏ ਹਾਂ ਲੁਧਿਆਣਾ ਦੇ ਵਿੱਚ ਜਿਹੜਾ ਹੈਗਾ। ਹਾਂਜੀ।
ਕਿਹੋ ਜਿਹਾ ਲੱਗਿਆ ਦੇਖਣ ਨੂੰ ਤੁਹਾਨੂੰ?
ਬੜਾ ਅੱਛਾ ਲੱਗਿਆ, ਬਹੁਤ ਸੋਹਣਾ ਬਣਿਆ ਹੋਇਆ ਹੈ, ਸਫਾਈ ਸਫੂਈ ਠੀਕ ਹੈਗੀ ਹੈ। ਹਾਂਜੀ।
ਤੇ ਟਾਈਗਰ ਦੇਖਿਆ ਤੇ?
ਹਾਂਜੀ, ਟਾਈਗਰ ਦੇਖਿਆ, ਐਨ ਵਧੀਆ ਟਾਈਗਰ ਹੈ। ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਮਾੜਾ ਆ ਜਾਂ ਬਿਮਾਰ ਹੋਊਗਾ।
ਨਹੀਂ, ਗਰਮੀ ਲੈ ਕੇ ਕਿਵੇਂ ਪ੍ਰਬੰਧ ਲੱਗਿਆ ਤੁਹਾਨੂੰ? ਗਰਮੀ ਕਾਫੀ ਪੈ ਰਹੀ ਹੈ।
ਗਰਮੀ ਤਾਂ ਹੈਗੀ ਹੋਈ ਆ, ਹੁਣ ਉਹ ਵੀ ਪਾਣੀ ਦੇ ਵਿੱਚ ਬੈਠਾ ਹੋਇਆ ਸੀ ਟਾਈਗਰ ਵੀ।
ਹਾਂਜੀ।
ਯਾਨੀ ਕਿ ਕਹਿ ਸਕਦੇ ਵੀ ਗਰਮੀ ਕਾਰਨ ਇਨਸਾਨ ਦੇ ਨਾਲ ਨਾਲ ਜਾਨਵਰ ਵੀ ਬੇਹਾਲ ਨੇ।
ਹਾਂਜੀ। ਜਾਨਵਰਾਂ ਨੂੰ ਵੀ ਬੇਹਾਲ ਨੇ, ਬਿਲਕੁਲ ਬੇਹਾਲ ਨੇ ਜੀ। ਹਾਂਜੀ।
ਤੇ ਤੁਹਾਨੂੰ ਹੋਰ ਕੀ ਦੇਖਿਆ ਤੇ ਹੋਰ ਕੀ ਕੀ ਦੇਖ ਰਹੇ ਹੋ ਇੱਥੇ, ਹੋਰ ਕੀ ਦੇਖਿਆ?
ਹੋਰ ਬਸ ਬੱਚਿਆਂ ਦਾ ਇੰਜੋਇਮੈਂਟ, ਬੱਚਿਆਂ ਨੂੰ ਜਾਨਵਰ ਬਾਰੇ ਦੱਸ ਰਹੇ ਹਾਂ ਕਿ ਇਹ ਇਹ ਹੁੰਦੇ ਨੇ, ਇਹੀ ਨਾ।
ਬੱਚਿਆਂ ਨੂੰ ਨੌਲੇਜ ਮਿਲਦੀ।
ਹਾਂ, ਨੌਲੇਜ ਦੇ ਰਹੇ ਹਾਂ ਕਿ ਦਿਖਾ ਰਹੇ ਹਾਂ ਨਾਲ ਬੱਚਿਆਂ ਨੂੰ ਦਿਖਾ ਰਹੇ ਹਾਂ ਵੀ ਇਸ ਤਰ੍ਹਾਂ ਦੇ ਹੁੰਦੇ ਆ। ਨਹੀਂ ਤੇ ਅੱਜ ਕੱਲ੍ਹ ਬੱਚੇ ਟੀਵੀ 'ਤੇ ਹੀ ਦੇਖਦੇ ਨੇ ਵੀ ਹਾਂ ਠੀਕ ਹੈ, ਬਸ ਆਹੀ ਆ। ਅਸੀਂ ਲਾਈਵ ਦਿਖਾ ਰਹੇ ਹਾਂ ਉਹਨਾਂ ਨੂੰ।
क्या नाम है बेटा?
क्या नाम है?
डिम्पल।
कहाँ से आए हो?
क्या क्या कहाँ से आए हो?
लुधियाने से। चिड़ियाघर।
चलो।
क्या क्या देखा?
बत्तख देखे हैं, हिरन भी देखी है, शेर, चीता, चीता भी देखा है, शेर।
तो कैसा लगा देखने में, अच्छा लगा?
अच्छा लगा।